ਅੱਜ ਕੱਲ੍ਹ ਦਾ ਹਾਲ ਦੇਖ ਲਓ, ਜਿੱਥੇ ਚੋਰਾਂ ਨੇ ਇੱਥੇ ਤੱਕ ਹੱਦ ਕੀਤੀ ਹੋਈ ਹੈ ਕਿ ਗਲੀਆਂ ਮੁਹੱਲਿਆਂ 'ਚ ਲੱਗੇ ਬਿਜਲੀ ਵਾਲੇ ਟਰਾਂਸਫਾਰਮਰ ਤੱਕ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਜਿੱਥੇ ਹੁਣੇ ਤੁਹਾਡੇ ਸਾਹਮਣੇ ਤਸਵੀਰਾਂ 'ਚ ਪੁਲਿਸ ਹਿਰਾਸਤ 'ਚ ਖੜੇ ਚਾਰ ਚੋਰ 12 ਮੈਂਬਰੀ ਚੋਰ ਗੈਂਗ ਦੇ ਮੈਂਬਰ ਨੇ, ਜਿਨ੍ਹਾਂ ਨੇ ਪੁਲਿਸ ਦੇ ਅੱਗੇ ਇੱਕ ਦੋ ਨਹੀਂ ਬਲਕਿ 52 ਟਰਾਂਸਫਾਰਮਰਾਂ ਦੀ ਚੋਰੀ ਦੀ ਗੱਲ ਕਬੂਲ ਕੀਤੀ ਹੈ। ਉੱਥੇ ਪੁਲਿਸ ਨੇ ਇਹਨਾਂ ਪਾਸੋਂ ਕਰੀਬ 15 ਕਿੱਲੋ ਤਾਂਬਾ ਵੀ ਬਰਾਮਦ ਕੀਤਾ ਹੈ। ਉੱਥੇ ਇਹਨਾਂ 'ਚੋਂ ਇੱਕ ਫੜੇ ਗਏ ਮੁਲਜ਼ਮ ਜਗਮੀਤ ਸਿੰਘ ਦਾ ਕਹਿਣਾ ਹੈ ਕਿ ਉਸਨੇ ਤਾਂ ਚੋਰੀ ਨਹੀਂ ਕੀਤੀ, ਬਲਕਿ ਪੁਲਿਸ ਉਸ ਨੂੰ ਉਸਦੇ ਬੇਟੇ ਦੇ ਨਾਲ ਫੜ ਲਿਆਈ ਹੈ।
ਜਗੀਰ ਸਿੰਘ। ਨਹੀਂ ਜੀ, ਮੈਂ ਨਹੀਂ ਕੀਤਾ, ਮੈਂ ਤਾਂ ਸਬਜ਼ੀ ਵੇਚਣ ਵਾਲਾ ਜੀ।
ਤੁਹਾਨੂੰ ਕਿਹੜੇ ਦੋਸ਼ 'ਚ ਫੜਿਆ ਜੀ ਇੱਥੇ?
ਮੈਨੂੰ ਤਾਂਬੇ 'ਚ ਫੜਿਆ ਮੁੰਡੇ ਨੇ, ਆਖਿਆ ਉਹ ਮੁੰਡੇ ਨੇ ਮੇਰੇ ਨਾਲ।
ਉੱਥੇ ਪੁਲਿਸ ਦਾ ਇਸ ਤੇ ਕਹਿਣਾ ਹੈ ਕਿ ਉਹਨਾਂ ਵੱਲੋਂ ਜਲਦੀ ਇਸ ਚੋਰ ਗਰੋਹ ਦੇ ਬਾਕੀ ਮੈਂਬਰਾਂ ਨੂੰ ਵੀ ਫੜ ਲਿਆ ਜਾਵੇਗਾ।
ਤਾਂਬਾ ਚੋਰੀ ਕਰਨ ਵਾਲਾ ਗਰੋਹ ਹੈ, ਇਹਨਾਂ ਦਾ ਪਰਦਾਫਾਸ਼ ਕੀਤਾ। ਮਾਨਯੋਗ ਸ਼੍ਰੀ ਮਨਜੀਤ ਸਿੰਘ ਢੇਸੀ PPS SSP ਸਾਹਿਬ ਸ਼੍ਰੀ Muktsar Sahib ਜੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ SP DSP ਸਾਹਿਬ ਜਸਮੀਤ ਸਿੰਘ ਉਪ ਕਪਤਾਨ ਇਨਵੈਸਟੀਗੇਸ਼ਨ ਦੀ ਅਗਵਾਈ ਹੇਠ inspector Shinder Singh incharge CA staff Shri Muktsar Sahib ਅਤੇ ਥਾਣਾ ਸਦਰ ਦੇ Muktsar Sahib ਦੀ ਟੀਮ ਦੇ ਨੂੰ ਨਾਲ ਲੈ ਕੇ ਪਿਛਲੇ ਜਿਹੜੇ 1.5 ਸਾਲ ਤੋਂ ਖੇਤਾਂ ਵਿੱਚ ਲੱਗੇ ਬਿਜਲੀ ਟਰਾਂਸਫਾਰਮਰ 'ਚ ਨੂੰ ਤੋੜ ਕੇ ਤਾਂਬੇ ਦੀਆਂ ਹੋ ਰਹੀਆਂ ਜਿਹੜੀਆਂ ਚੋਰੀਆਂ ਨੂੰ ਟਰੇਸ ਕਰਨ ਦੇ ਸੰਬੰਧ ਵਿੱਚ ਸਾਨੂੰ ਅੱਜ ਇਹ ਕਾਮਯਾਬੀ ਹਾਸਲ ਮਿਲੀ ਹੈ। 12 ਮੈਂਬਰੀ ਜਿਹੜੇ ਅੰਤਰਰਾਜੀ ਗਰੋਹ ਹੈਗਾ, ਉਹਨਾਂ ਪਰਦਾਫਾਸ਼ ਕੀਤਾ ਗਿਆ ਅਤੇ ਮੈਂਬਰ ਦੇ ਜਿਹੜੇ ਆ 20 ਤੇ ਆਪਣੇ ਦੋ ਮੈਂਬਰ ਰੇਸ਼ਮ ਸਿੰਘ ਅਤੇ ਕਰਮਜੀਤ ਸਿੰਘ ਉਰਫ ਕਾਕੂ ਨੂੰ ਮੋਟਰਸਾਈਕਲ ਸਮੇਤ ਬਹਾਦਰ ਰਕਬਾ ਪਿੰਡ ਰਣਜੀਤਗੜ੍ਹ ਤੋਂ ਕਾਬੂ ਕਰਕੇ ਉਹਨਾਂ ਤੋਂ ਟਰਾਂਸਫਾਰਮਰ ਤੋਂ ਤੋੜ ਕੇ ਜਿਹੜਾ ਚੋਰੀ ਕੀਤਾ ਸੀ 20 ਕਿਲੋਗ੍ਰਾਮ ਤਾਂਬਾ ਦੇ ਦੋਸ਼ੀ ਜਗੀਰ ਸਿੰਘ, ਨਛੱਤਰ ਸਿੰਘ ਉਰਫ ਗਿਆਨੀ ਨੂੰ ਬਹਾਦਰ ਰਕਮਾ ਪਿੰਡ ਨੂਰਪੁਰ ਕਿਰਪਾਲ ਕੇ ਸੇਮ ਨਾਲ ਤੋਂ ਕਾਬੂ ਕਰਕੇ ਉਹਨਾਂ ਤੋਂ 15 ਕਿਲੋਗ੍ਰਾਮ ਇਹ ਜਿਹੜਾ ਤਾਂਬਾ ਚੋਰੀ ਕੀਤਾ ਬਰਾਮਦ ਕਰਨ ਵਿੱਚ ਸਫਲ ਹਾਸਲ ਕੀਤੀ ਹੈ।
ਹੁਣ ਫਿਲਹਾਲ ਪੁਲਿਸ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅੱਗੇ ਦੀ ਕਾਰਵਾਈ 'ਚ ਲੱਗੀ ਹੋਈ ਹੈ ਤੇ ਇਹਨਾਂ ਮੁਲਜ਼ਮਾਂ ਤੋਂ ਪੁੱਛਗਿੱਛ ਦੌਰਾਨ ਪੁਲਿਸ ਨੂੰ ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ। ਸ੍ਰੀ Muktsar Sahib ਤੋਂ ਇਹ ਸ਼ਾਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।